Always be happy, ਹਰ ਵੇਲੇ ਖੁਸ਼ ਰਹਿਣਾ, ਕਾਇਮ ਰਹਿਣਾ, ਮੋਟੀਵੇਟ ਰਹਿਣਾ, ਸਿੱਖ ਲਈਏ, ਉਤਸ਼ਾਹ 'ਚ ਰਹੀਏ, ਆਪਣੇ ਆਪ ਨੂੰ ਕਾਇਮ ਰੱਖੀਏ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਅਸੀਂ ਆਪਣੇ ਆਪ ਨੂੰ ਕਾਇਮ ਹੀ ਰੱਖਣਾ ਹੈ। ਨਵੀਂ ਸਵੇਰ ਦੇ ਨਵੇਂ ਸੁਨੇਹੇ ਵਿੱਚ ਅੱਜ ਇੱਕ ਗੱਲ ਹੋਈ ਹੈ। ਪਿਛਲੇ ਦਿਨੀ ਮੈਂ ਚੰਡੀਗੜ੍ਹ ਗਿਆ ਸੀ। ਸਾਡੇ ਬੜੇ ਪਿਆਰੇ ਇੱਕ ਟਰਸਟੀ ਸਨ ਸਰਦਾਰ ਧਰਮ ਸਿੰਘ, ਚੰਡੀਗੜ੍ਹ ਤੋਂ। ਟਰਸਟ ਦਾ ਮਤਲਬ ਹੁੰਦਾ ਭਰੋਸਾ ਤੇ ਟਰਸਟੀ ਦਾ ਮਤਲਬ ਹੁੰਦਾ ਭਰੋਸੇਯੋਗ, ਜਿੱਤੇ ਤੁਸੀਂ ਵਿਸ਼ਵਾਸ ਕਰ ਸਕੋ। ਸਰਦਾਰ ਧਰਮ ਸਿੰਘ ਬੜੇ ਪਿਆਰੇ ਪਰਸਨ ਸਨ, ਚੰਗੇ ਇਨਸਾਨ। ਪਿਛਲੇ ਸਾਲ ਉਹਨਾਂ ਦੀ ਮੌਤ ਹੋ ਗਈ ਕੋਵਿਡ ਨਾਲ। ਬੜੀ ਅਟੈਚਮੈਂਟ ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦੀ ਫੈਮਿਲੀ ਨਾਲ ਮੇਰੀ ਸੀ, ਅੱਜ ਵੀ ਹੈ। ਮੈਂ ਪਿਛਲੇ ਮਹੀਨੇ ਆਸਟ੍ਰੇਲੀਆ ਵਿੱਚ ਸਾਂ ਤੇ ਉਹਨਾਂ ਦਾ ਇੱਕ ਵੱਡਾ ਬੇਟਾ, ਜਿਸ ਉੱਤੇ ਜ਼ਿੰਮੇਵਾਰੀ ਦੀ ਵੱਡੀ ਪੰਡ ਆ ਗਈ ਸੀ, ਉਹਦੀ ਮੌਤ ਹੋ ਗਈ। ਅਟੈਕ ਆਇਆ, ਬ੍ਰੇਨ ਹੈਮਰੇਜ ਹੋਇਆ, ਕੰਮ ਕਰਨਾ ਬੰਦ ਕਰ ਗਿਆ, ਨਾੜਾਂ ਫਟ ਗਈਆਂ, ਬੀਪੀ ਹਾਈ ਹੋਇਆ, ਉਹਨਾਂ ਦੇ ਬੇਟੇ ਦੀ ਮੌਤ ਹੋ ਗਈ। ਤੇ ਮੈਂ ਚੰਡੀਗੜ੍ਹ ਗਿਆ ਸੀ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ। ਤੇ ਮੈਂ ਮਿਲਿਆ ਜਦੋਂ ਉਹਨਾਂ ਦੇ ਮਿਸਿਜ ਨੂੰ, ਸਰਦਾਰ ਧਰਮ ਸਿੰਘ ਜੀ ਦੀ ਵਾਈਫ, ਉਹਨਾਂ ਜਿਹੜੇ ਬੱਚੇ ਦੀ ਮੌਤ ਹੋਈ ਹੈ ਉਹਦੇ ਮਾਤਾ ਜੀ ਨੂੰ, ਉਹਦੀ ਵਾਈਫ ਨੂੰ, ਉਹਦੇ ਬੱਚੇ 24 ਸਾਲ ਦੇ, 25 ਸਾਲ ਦੇ ਜਵਾਨ ਨੇ, ਉਹਨਾਂ ਨੂੰ ਮਿਲਿਆ ਮੈਂ, ਬੱਚਿਆਂ ਨੂੰ, ਉਹਨਾਂ ਦੇ ਭਰਾ ਨੂੰ ਮਿਲਿਆ। ਇੱਦਾਂ ਅਸੀਂ ਕਮਰੇ 'ਚ ਬੈਠੇ ਰਹੇ ਤੇ ਜਿੰਨਾ ਟਾਈਮ ਵੀ ਮੈਂ ਗੱਲ ਕੀਤੀ, ਮੈਂ 1.5 ਘੰਟਾ ਲਗਾਤਾਰ ਬੱਚਿਆਂ ਨੂੰ, ਤੁਸੀਂ ਬੜੇ ਕਾਇਮ ਹੋ, ਤੁਸੀਂ ਬੜੇ ਹਿੰਮਤ ਵਾਲੇ ਹੋ, ਵੈਂਟੀਲੇਟਰ ਨੂੰ ਬੰਦ ਕਰਨਾ ਬੜੀ ਹਿੰਮਤ ਦੀ ਗੱਲ ਹੁੰਦੀ ਹੈ। ਜਦੋਂ ਉਹਨਾਂ ਨੇ ਕਿਹਾ ਵੀ ਹੁਣ ਹੈ ਤਾਂ ਹੈ ਨਹੀਂ, ਰੱਖਣਾ ਰੱਖ ਲਓ, ਨਹੀਂ ਤੇ ਬੰਦ ਕਰ ਦਿਓ, ਤੁਸੀਂ ਕਾਇਮ ਹੋ। ਇਹ ਗੱਲਾਂ ਮੈਂ ਕਰ ਰਿਹਾ ਸੀ। ਉਹਨਾਂ ਦੇ ਮਾਤਾ ਜੀ ਨਾਲ ਵੀ ਮੈਂ ਗੱਲ ਕੀਤੀ। ਮੈਂ ਕਿਹਾ ਮਾਤਾ ਜੀ ਤੁਸੀਂ ਸਵੇਰੇ ਵੀ ਸ਼ਾਮ ਵੀ ਵਾਕ ਕਰਨ ਜਾਇਆ ਕਰੋ, ਥੋੜ੍ਹਾ ਜਿਹਾ ਤੁਰਨਾ ਸ਼ੁਰੂ ਕਰੋ, ਥੋੜ੍ਹਾ ਜਿਹਾ ਆਪਣੇ ਆਪ ਨੂੰ ਕੱਢੋ ਇਸ ਚੱਕਰ ਚੋਂ। ਇੱਕ ਪਤੀ ਦਾ ਚਲੇ ਜਾਣਾ, ਇੱਕ ਪੁੱਤ ਦਾ ਚਲੇ ਜਾਣਾ ਬਹੁਤ ਵੱਡੀ ਗੱਲ ਹੈ, ਸਦਮਾ ਤੇ ਨਾ ਬਰਦਾਸ਼ਤ ਕਰਨ ਯੋਗ ਹੈ। ਪਰ ਮੈਂ ਉਸ ਮਾਂ ਨੂੰ ਕਿਹਾ ਕਿ ਤੁਹਾਨੂੰ ਜਿਗਰਾ ਕਰਨਾ ਪੈਣਾ ਹੈ, ਹੌਸਲਾ ਕਰਨਾ ਪੈਣਾ ਹੈ।
ਨੀਂਦ ਨਹੀਂ ਆਉਂਦੀ, ਕਹਿੰਦੇ ਪਰੇਸ਼ਾਨ ਹੋ ਜਾਂਦੀ। ਔਰ ਇਹ ਹਰ ਮਾਂ ਦਾ ਹਾਲ ਹੁੰਦਾ, ਇਕੱਲੇ ਉਹਨਾਂ ਦੀ ਗੱਲ ਨਹੀਂ, ਹਰ ਮਾਂ ਹੀ ਇਦਾਂ ਕਰਦੀ ਹੈ। 9 ਮਹੀਨੇ ਬੱਚਾ ਢਿੱਡ 'ਚ ਰੱਖਿਆ, ਫਿਰ ਜਵਾਨ ਹੋਇਆ, ਵਿਆਹਿਆ, 40 41 ਸਾਲ ਦੀ, 45 ਸਾਲ, 45 ਦੇ ਨੇੜੇ ਤੇੜੇ ਹੈ, ਤੇ ਕੁਛ ਵੀ ਉਮਰ ਨਹੀਂ ਹੁੰਦੀ। ਡੈਥ ਹੋ ਜਾਣੀ, ਇਦਾਂ ਚਲੇ ਜਾਣਾ ਔਖਾ ਹੁੰਦਾ। ਮੇਰੇ 2 ਪੋਤਰੇ ਤਾਂ ਹੈਗੇ ਆ, ਸ਼ੁਕਰ ਹੈ। ਮੇਰੀ ਨੂੰਹ ਹੈ, ਸ਼ੁਕਰ ਹੈ। ਸਾਡੇ ਕੋਲ ਆਪਣਾ ਘਰ ਹੈ, ਸ਼ੁਕਰ ਹੈ। ਇੱਕ ਬੇਟਾ ਕੈਨੇਡਾ ਵਿੱਚ ਪੋਤਰਾ ਚਲਿਆ ਗਿਆ, ਸ਼ੁਕਰ ਹੈ। ਦੂਸਰੇ ਕੋਲ ਏਡੀ ਵੱਡੀ ਫੈਕਟਰੀ ਹੈ, ਕੰਮ ਕਰ ਸਕਦਾ ਹੈ, ਕੰਮ ਦੇ ਗਏ ਹੈ, ਸਭ ਕੁਝ ਸਾਂਭ ਸਕਦੇ ਹੈ, ਸ਼ੁਕਰ ਹੈ। ਅਜੇ ਮੇਰੀ ਸਿਹਤ ਠੀਕ ਹੈ, ਸ਼ੁਕਰ ਹੈ। ਮੇਰੀ ਨੂੰਹ ਮੈਨੂੰ ਰੋਟੀ ਦੇ ਰਹੀ ਹੈ, ਸ਼ੁਕਰ ਹੈ। ਬਹੁਤ ਨੇ ਜਿਹੜੇ ਦੁੱਖ ਪੁੱਛਦੇ ਨੇ ਆ ਕੇ, ਸ਼ੁਕਰ ਹੈ। ਮੈਂ ਕਿਹਾ ਇਦਾਂ ਕਿਹਾ ਕਰੋ, ਮੇਰੇ ਨਾਲ ਇਦਾਂ ਕਿਉਂ ਹੋਇਆ, ਸਾਡੇ ਨਾਲ ਹੀ ਇਦਾਂ ਕਿਉਂ, ਇਦਾਂ ਦੀ ਥਾਟ ਨੇ ਬੰਦ ਕਰੋ। ਸ਼ੁਕਰ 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 ਕਰਦੇ ਕਰੋਗੇ। ਜੋ ਚਲਿਆ ਗਿਆ ਉਹਨੂੰ ਯਾਦ ਨਾ ਕਰੋ, ਜੋ ਹੈ ਉਹਨੂੰ ਵੇਖੋ। ਹੁਣ ਇਹ ਮੈਂ ਸਭ ਨੂੰ ਕਹਿਣਾ, ਜੋ ਗਿਆ ਉਹਨੂੰ ਨਾ ਯਾਦ ਕਰੋ, ਜੋ ਬਚ ਗਿਆ ਉਹਦੇ ਵੱਲ ਵੇਖਿਓ। ਬਹੁਤ ਕੁਝ ਬਚ ਗਿਆ ਹੁੰਦਾ, ਪਰ ਸਾਨੂੰ ਜੋ ਚਲਿਆ ਜਾਂਦਾ ਉਹ ਦਿਸਦਾ, ਜੋ ਬਚ ਗਿਆ ਉਹ ਨਹੀਂ ਦਿਸਦਾ। ਇੱਕ ਗੱਲ ਮੈਂ ਉਹਨਾਂ ਨੂੰ ਹੋਰ ਕਹੀ, ਜਿਹੜੀ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਸਭ ਨੂੰ, ਕਿ ਸਿੰਪਥੀ ਨਹੀਂ ਲੈਣੀ ਤੇ ਸਿੰਪਥੀ ਦੇਣੀ ਵੀ ਨਹੀਂ ਚਾਹੀਦੀ। ਇਹ ਬੜੀ ਮਾੜੀ ਹੈ। ਸਾਡਾ ਸਮਾਜ ਇੰਨਾ ਵਿਕਸਿਤ ਨਹੀਂ ਹੋਇਆ, ਬਾਹਰਲੇ ਦੇਸ਼ਾਂ 'ਚ ਇਦਾਂ ਨਹੀਂ ਹੁੰਦਾ। ਹਾਏ ਵੇਖੋ ਵਿਚਾਰੀ ਵਿਧਵਾ ਹੋ ਗਈ, ਸਾਡੇ ਕਰਦੇ ਨੇ ਇਦਾਂ, ਬਾਹਰ ਨਹੀਂ ਕਰਦੇ। ਵੇਖੋ ਵਿਚਾਰੇ ਬੱਚੇ ਅਨਾਥ ਹੋ ਗਏ ਨਿੱਕੇ ਨਿੱਕੇ, ਇਹ ਨਹੀਂ ਕਰਦੇ। ਇਹ ਚੀਜ਼ਾਂ ਸਾਡੇ ਸਮਾਜ ਵਿੱਚ ਨੇ। ਵਿਚਾਰਾ ਬਣ ਗਿਆ, ਵਿਚਾਰਾ ਵਿਚਾਰਾ ਬਣਾਉਣਾ, ਸਿੰਪਥੀ ਦੇਣੀ, ਇਹ ਤਾਂ ਇੱਕ ਪ੍ਰੋਬਲਮ ਹੈ। ਸਾਡੀ ਪ੍ਰੋਬਲਮ ਕੀ ਹੁੰਦੀ ਹੈ, ਸਿੰਪਥੀ ਲੈਣ ਵਾਲਾ ਵੀ ਕਈ ਵਾਰੀ ਸਿੰਪਥੀ ਲੈਣ ਲੱਗ ਜਾਂਦਾ। ਸਿੰਪਥੀ ਦਾ ਮਤਲਬ ਹੈ ਤਰਸ ਦਾ ਪਾਤਰ ਬਣ ਜਾਂਦਾ, ਤਰਸ ਕਰਨਾ ਸਿੰਪਥੀ।
ਤਰਸ ਕਰਦੇ ਨੇ, ਹਾਏ ਵਿਚਾਰਾ ਵਿਚਾਰਾ। ਇੱਕ ਤਾਂ ਇਹ ਵੀ ਮਾੜਾ ਹੀ ਹੈ, ਤੁਸੀਂ ਇਦਾਂ ਕਹਿ ਰਹੇ ਹੋ ਵੀ ਯਾਰ ਮਰ ਗਿਆ, ਇਹਨੂੰ ਕਾਇਮ ਕਰੋ, ਵਿਚਾਰਾ ਬਣਾ ਦਿੱਤਾ ਤੁਸੀਂ, ਵਿਚਾਰੇ ਬੱਚੇ ਐਦਾਂ ਅਸੀਂ ਬਣਾ ਦਿੰਨੇ ਆ। ਇੱਕ ਸਿੰਪਥੀ ਲੈਣੀ, ਇੱਕ ਦੇਣ ਵਾਲਾ ਤਾਂ ਮਾੜਾ ਹੈ ਹੀ ਹੈ, ਜਿਹੜਾ ਮੂਰਖ ਹੈ ਜਦੋਂ ਐ ਕਹਿੰਦਾ ਵਿਚਾਰੇ ਵਿਧਵਾ ਵਿਚਾਰੀ, ਇਹ ਤਾਂ ਹੈ ਮੂਰਖ ਹੈ, ਇਹਨੂੰ ਤਾਂ ਅਕਲ ਹੀ ਨਹੀਂ, ਐਦਾਂ ਦਾ ਬਣਾ ਰਿਹਾ। ਤੇ ਸਿੰਪਥੀ ਲੈਣੀ ਜਿਹੜੀ ਹੈ ਉਦੋਂ ਵੀ ਮਾੜਾ ਕੰਮ ਹੈ। ਉਹਨਾਂ ਦੇ ਪਰਿਵਾਰ 'ਚ ਮੈਂ ਜ਼ਿਕਰ ਕਰ ਰਿਹਾ ਸੀ, ਬੜੇ ਧਿਆਨ ਨਾਲ ਸੁਣ ਰਹੇ ਸੀ, ਕਹਿੰਦੇ ਬਿਲਕੁਲ ਠੀਕ ਹੈ, ਅਸੀਂ ਵਿਚਾਰੇ ਕੋਈ ਪਾਪ ਕਰਤਾ ਯਾਰ, ਜਾਣ ਵਾਲੇ ਚਲੇ ਗਏ, ਦੁੱਖ ਹੈ, ਪਰ ਅਸੀਂ ਵਿਚਾਰੇ ਨਹੀਂ ਆ। ਮੈਂ ਉਹਨਾਂ ਨੂੰ ਕਿਹਾ ਸੀ ਇਦਾਂ ਕਹਿਣਾ, ਕੀ ਗੱਲ ਬਈ? ਮੈਂ ਉਹਨੂੰ ਕਿਹਾ ਜਦੋਂ ਕਹਿੰਦੇ ਵਿਚਾਰੀ ਵਿਧਵਾ ਹੋ ਗਈ, ਵਿਚਾਰੀ ਕੀ ਕਰੂਗੀ, ਅੱਗੋਂ ਕਹੇ ਮੇਰੇ ਸ਼ੇਰਾਂ ਵਰਗੇ ਦੋ ਪੁੱਤ ਨੇ, ਸਭ ਕੁਝ ਕਰਕੇ ਗਏ ਨੇ ਸਾਡਾ, 25 ਸਾਲ ਇਕੱਠੇ ਰਹੇ ਆ, 25 ਸਾਲ ਮੈਂ ਉਹਦਾ ਸਾਥ ਮਾਣਿਆ, ਵਿਚਾਰੀ ਨਾ ਬਣੀ ਭੈਣ, ਵਿਚਾਰੀ ਨਾ ਬਣੀ। ਤੇ ਮੈਂ ਤੁਹਾਨੂੰ ਸਭ ਨੂੰ ਕਹਿਣਾ ਚਾਹੁੰਦਾ, ਜਦੋਂ ਕੋਈ ਤੁਹਾਨੂੰ ਵਿਚਾਰਾ ਬਣਾਵੇ ਨਾ, ਵੇਖੋ ਇੱਕ ਨਾ ਭੀਖ ਦਿਓ ਕਿਸੇ ਨੂੰ, 100 ਰੁਪਈਆ ਦਿਓ, 100 ਰੁਪਈਆ, 200 ਰੁਪਈਆ ਦਿਓ। ਹੁਣ ਬੰਦੇ ਨੂੰ 500 ਰੋਜ਼ ਦੇ ਦਿਓ, ਬੰਦਾ ਕੰਮ ਨਹੀਂ ਕਰੂਗਾ, ਉਹ ਕਹੂਗਾ 500 ਤਾਂ ਰੋਜ਼ ਮਿਲ ਜਾਂਦਾ, ਮੈਂ ਕਿਉਂ ਕੰਮ ਕਰਾਂ। ਭੀਖ ਦੇਣੀ ਵੀ ਮਾੜੀ ਹੋ ਗਈ ਤੇ ਭੀਖ ਲੈਣੀ ਵੀ ਮਾੜੀ ਹੋ ਗਈ। ਇਹ ਤਾਂ ਗੱਲ ਹੋ ਗਈ ਨਾ, ਆਪਾਂ ਆਮ ਕਹਿੰਦੇ ਵੀ ਅਗਰ ਬੰਦਾ ਕੰਮ ਕਰ ਲੈ, ਭਾਈ ਤੂੰ ਕੰਮ ਕਰਕੇ ਕਮਾ ਲੈ, ਪਰ ਸਿੰਪਥੀ ਦੀ ਵੀ ਭੀਖ ਬਣ ਜਾਂਦੀ ਹੈ। ਲੋਕ ਸਿੰਪਥੀ ਦਿੰਦੇ ਨੇ, ਅਸੀਂ ਲਈ ਜਾਂਦੇ ਹਾਂ, ਸਿੰਪਥੀ ਦਿੰਦੇ ਨੇ, ਅਸੀਂ ਲਈ ਜਾਂਦੇ ਹਾਂ। ਉਹ ਆ ਕੇ ਸਾਨੂੰ ਇਦਾਂ ਹੀ ਕਰਦੇ ਨੇ। ਤੇ ਮੈਂ ਉਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਲੰਘ ਗਿਆ ਕਾਫੀ ਟਾਈਮ, ਹਫ਼ਤੇ ਬਾਅਦ ਕਹੋ ਆਓ, 2 ਘੰਟੇ ਸਾਰੇ ਜਣੇ ਆ ਕੇ ਮਿਲ ਜਾਓ, ਜਿੰਨੇ ਮਿਲਣਾ, ਦੁੱਖ ਵੰਡਾਉਣਾ ਵੰਡਾ ਲਓ, ਪਰ ਮਾੜੀ ਮੋਟੀ ਗੱਲ ਕਰੋ ਚਲੋ। ਮੈਂ ਕਿਹਾ ਬਾਕੀ ਸਾਰਾ ਦਿਨ ਦੇਖੋ ਵਿਚਾਰੇ ਇਦਾਂ ਕਹਿ ਕੇ ਘਰੋਂ ਨਿਕਲਣਗੇ, ਗੱਡੀ 'ਚ ਬਹਿਣਗੇ ਤੇ ਜਾ ਕੇ ਪੀਜ਼ਾ ਆਰਡਰ ਕਰ ਲੈਣਗੇ। ਘਰ ਦੇ ਵਿੱਚ ਦੁੱਖ ਆਇਆ ਉਹਨਾਂ ਨੂੰ, ਉਹਨਾਂ ਦੇ ਜ਼ਖਮਾਂ ਨੂੰ ਫੇਰ ਛੇੜ ਜਾਣਗੇ। ਮਲਮ ਨਹੀਂ ਲਾਉਂਦੇ, ਜ਼ਖਮ ਨੂੰ ਢੱਕਦੇ ਨਹੀਂ ਵੀ ਇਹਨੂੰ ਠੀਕ ਕਰੋ, ਹੁਣ ਜ਼ਖਮ ਨੂੰ ਸਾਫ਼ ਕਰੋ, ਛੇਤੀ ਛੇਤੀ ਖਤਮ ਹੋਵੇ। ਮੈਂ 1.5 ਘੰਟਾ ਜ਼ਖਮ ਨੂੰ ਖਤਮ ਕਰਨ ਦੀ ਗੱਲ ਕਰ ਰਿਹਾ, ਬਹਿ ਕੇ ਗਿਆ, ਹੌਸਲਾ ਦੇ ਰਿਹਾ, ਮਨ ਕਾਇਮ ਕਰ ਰਿਹਾ, ਚੜ੍ਹਦੀ ਕਲਾ 'ਚ ਕਰ ਰਿਹਾ, ਜਿੰਨਾ ਚੰਗਾ ਚੰਗਾ ਸਮਝਾ ਸਕਦਾ ਸਮਝਾ ਰਿਹਾ। ਪਰ ਲੋਕ ਕੀ ਕਰਦੇ, ਹਾਏ ਵਿਚਾਰਿਆਂ ਨਾਲ ਕੀ ਬਣ ਗਿਆ। ਜ਼ਖਮਾਂ ਨੂੰ ਚੇੜ ਜਾਣਗੇ, ਉਹ ਸੁੱਕਦੇ ਨਹੀਂ, ਤੇ ਆਪ ਘਰੋਂ ਉੱਠਣਗੇ, ਬਾਹਰ ਕਹਿਣਗੇ ਆਏ ਆ ਚੰਡੀਗੜ੍ਹ, ਚਲੋ ਪੀਜ਼ਾ ਹੀ ਖਾ ਚਲੀਏ। ਪੀਜ਼ਾ ਖਾਣਗੇ, ਗੱਪਾਂ ਮਾਰਨਗੇ, ਹੀ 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 ਕਰਨਗੇ, ਸਟਾਰਬਕ ਤੇ ਜਾ ਕੇ ਕੌਫੀ ਪੀ ਰਹੇ ਹੁੰਦੇ ਨੇ। ਹਮਦਰਦੀ ਨਹੀਂ, ਰੋਣਗੇ ਨਕਲੀ ਜਾਂ ਫੇਕ ਜਾਂ ਟੱਬਰਾਂ ਦਾ ਟੱਬਰ ਨੂੰ ਹੋਰ ਥੱਲੇ ਸਿੱਟ ਕੇ ਤੁਰ ਜਾਣਗੇ। ਸਾਡਾ ਸਮਾਜ ਇਦਾਂ ਦਾ ਯਾਰ, ਮੌਤ ਹੋ ਜਾਂਦੀ ਹੈ, ਉਦੋਂ ਵੱਧ ਲੋਕ ਮਾਰ ਦਿੰਦੇ ਨੇ ਗੱਲਾਂ ਕਰ ਕਰਕੇ।
ਉਹਨਾਂ ਨੂੰ ਤਰਸ ਦੇ ਪਾਤਰ, ਵਿਚਾਰੇ, ਗਰੀਬ, ਪਤਾ ਨਹੀਂ ਕੀ ਕੀ ਬਣਾ ਦਿੰਦਾ ਸਾਡਾ ਸਮਾਜ। ਮੇਰੀ ਬੇਨਤੀ ਹੈ, ਸਿੰਪਤੀ ਨਾ ਦੇਣੀ ਹੈ ਤੇ ਨਾ ਸਿੰਪਤੀ ਲੈਣੀ ਹੈ। ਨਾ ਵਿਚਾਰੇ ਬਣਾਉਣਾ ਹੈ, ਨਾ ਵਿਚਾਰੇ ਬਣਨਾ ਹੈ। ਮੈਂ 1.5 ਘੰਟਾ ਲਾ ਕੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਤੁਹਾਡੇ ਨਾਲ ਬਹੁਤ ਐਂ ਹੋ ਗਿਆ। ਮੈਂ ਕਿਹਾ ਹੈਗਾ ਸਾਰਾ ਕੁਝ ਜੀ, ਬੜਾ ਕੁਝ ਬਚਿਆ ਪਿਆ। ਮੈਂ ਉਹਨਾਂ ਨਾਲ ਗੱਲ ਕਰਦਾ ਸੀ ਮਾਤਾ ਜੀ ਨੇ, ਮੈਂ ਮਾਤਾ ਜੀ ਕਿੰਨੇ ਜੀ ਸੀ ਤੁਸੀਂ? 2 ਪੁੱਤਰ, 2 ਨੂੰਹਾਂ, ਕਿੰਨੇ ਬਣੇ? 4, 2 2 ਬੱਚੇ, ਕਿੰਨੇ ਬਣੇ? 8, ਤੇ 2 ਆਪ ਪਤੀ ਪਤਨੀ, ਕਿੰਨੇ ਬਣ ਗਏ? 10। 10। ਹੁਣ ਗਏ ਕਿੰਨੇ ਨੇ? 2। ਬਚਦੇ ਕਿੰਨੇ ਨੇ? 8। ਮੈਂ ਕਿਹਾ 2 ਜਵਾਨ ਪੋਤਰਿਆਂ ਨੂੰ ਵਿਆਹੋ, 2 ਨੂੰਹਾਂ ਆ ਗਈਆਂ, ਫਿਰ ਕਿੰਨੇ ਹੋ ਗਏ? 10। ਫਿਰ ਗਾਂਹ ਇਹਨਾਂ ਦੇ 2-2 ਨਿਆਣੇ ਹੋਣਗੇ। ਮੈਂ ਕਿਹਾ ਤੁਸੀਂ ਤੇ 14 ਹੋ ਜਾਣਾ, ਜਿਹੜੇ ਅੱਜ 8 ਰਹਿ ਗਏ। ਹੋ ਜਾਣਾ, ਭਰਿਆ ਪਰਿਵਾਰ ਹੋ ਜਾਣਾ। ਆਪਣੇ ਆਪ ਨੂੰ ਕਾਇਮ ਕਰਨਾ ਪੈਣਾ ਹੈ, ਥੱਲੇ ਨਹੀਂ ਸਿੱਟਣਾ। ਮਰਨ ਵਾਲੇ ਮਰ ਜਾਂਦੇ ਨੇ, ਅਸੀਂ ਤਾਂ ਨਹੀਂ ਮਰ ਸਕਦੇ ਨਾ ਨਾਲ, ਸਾਨੂੰ ਤਾਂ ਜਿਉਣਾ ਪੈਣਾ। ਇੱਕੋ ਹੀ ਰਾਹ ਹੈ ਹੁਣ, ਰੋ ਕੇ ਜ਼ਿੰਦਗੀ ਜੀ ਲਓ, ਚਾਹੇ ਹੱਸ ਕੇ ਜੀ ਲਓ, ਜੀਣਾ ਪੈਣਾ। ਤਾਂ ਕਰਕੇ ਵਿਚਾਰੇ ਬਣਨਾ ਨਹੀਂ, ਸਿੰਪਤੀ ਨਹੀਂ ਲੈਣੀ, ਭੀਖ ਨਹੀਂ ਮੰਗਣੀ ਸਿੰਪਤੀ ਦੀ। ਜਦੋਂ 10 ਜਣਿਆਂ ਨੇ ਤੁਹਾਨੂੰ ਸਿੰਪਤੀ ਦਿੱਤੀ, ਮਤਲਬ ਤੁਹਾਨੂੰ ਤਰਸ ਕੀਤਾ ਤੁਹਾਡੇ ਤੇ, ਤੁਸੀਂ ਫਿਰ ਲੋਕਾਂ ਤੋਂ ਤਰਸ ਭਾਲਣਾ, ਮੇਰੇ ਤੇ ਤਰਸ ਕਰੋ, ਮੇਰੇ ਤੇ ਤਰਸ ਕਰੋ, ਮੇਰੇ ਤੇ ਤਰਸ ਕਰੋ। ਕੀ ਗੱਲ ਬਈ, ਮੇਰੇ ਤੇ ਤਰਸ ਕਿਉਂ ਕਰੀ ਜਾਂਦਾ ਯਾਰ? ਮੇਰੀ ਥੋੜੀ ਸਿਹਤ ਖਰਾਬ ਪਿਛਲੇ ਦਿਨਾਂ 'ਚ ਹੋਈ ਕਈ ਵਾਰੀ। ਹੁਣ ਮੈਨੂੰ ਬਾਬਾ ਇਹ ਕੀ ਹੋ ਗਿਆ? ਉਹ ਕੁਝ ਨਹੀਂ ਹੋਇਆ ਯਾਰ, ਅੱਗੋਂ ਮੈਨੂੰ ਇਦਾਂ ਕਹਿਣਾ ਪੈਂਦਾ, ਠੀਕ ਆ ਯਾਰ, ਕਾਇਮ ਆ, ਹੋ ਜਾਣਾ, ਕਰ ਰਿਹਾ, ਕਰ ਲੈਣਾ, ਇਦਾਂ ਕਹਿਣਾ ਪੈਂਦਾ। ਫਿਰ ਜਿੱਦਾਂ ਸਾਡੇ ਵਾਲੇ ਇਦਾਂ ਇਦਾਂ, ਇਹ ਫਿਰ ਇਦਾਂ ਕਿਉਂ? ਫਿਰ ਮੈਂ ਅੱਜ ਹੀ ਵੇਖਿਆ, ਮੈਂ ਕਿਹਾ ਫਿਰ ਕੀ ਹੋ ਗਿਆ ਯਾਰ, ਹੋ ਜਾਂਗੇ, ਕਰ ਰਹੇ ਆ, ਕਰ ਲੈਣਾ, ਆਪਾਂ ਹੀ ਕਰਨਾ, ਠੀਕ ਹੋ ਜਾਣਾ। ਇਦਾਂ ਹੀ ਕਹਿ ਰਿਹਾ ਹਰ ਕੋਈ, ਇਦਾਂ ਹੀ ਕਹਿਣਾ ਪੈਂਦਾ ਯਾਰ। ਐ ਨਾ ਸਮਝ ਵੀ ਮੈਂ ਮਰਨ ਲੱਗਾ, ਇਦਾਂ ਨਾ ਸੋਚੋ। ਕਾਇਮ ਰਹਿਣਾ, ਰਾਜੀ ਰਹਿਣਾ, ਉਤਸ਼ਾਹ 'ਚ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ। ਵੀਡੀਓ ਸੁਣਦੇ ਹੁੰਦੇ ਆ, ਇਹਨੂੰ ਲਾਈਕ ਕਰਿਆ ਕਰੋ ਤਾਂ ਜੋ ਜ਼ਿਆਦਾ ਲੋਕਾਂ ਤੱਕ ਇਹ ਜਾ ਸਕਦੀ ਹੈ।